ਬਾਬਿਓ, ਜਿਹੜਾ ਆਪਾਂ ਪ੍ਰੋਟੈਸਟ ਕਰਨਾ ਸੀ, ਉਹ ਤਿੰਨ ਮੰਗਾਂ ਨੂੰ ਲੈ ਕੇ, ਜਿਹੜਾ ਕਿ ਡਾਕਟਰਨੀ ਦਾ kolkata ਵਿੱਚ rape ਹੋਇਆ ਸੀ, ਉਹਦੇ ਰਿਲੇਟਡ ਵੀ ਸੀ। ਉਹ ਆਪਾਂ ਕਰ ਰਹੇ ਹਾਂ ਉਨੱਤੀ ਤਰੀਕ ਨੂੰ, ਉਨੱਤੀ ਤਰੀਕ ਦਿਨ ਵੀਰਵਾਰ, ਸ਼ਾਮੀ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ। ਕੋਟ ਦੋਨੇ ਸ਼ੁਰੂ ਕਰਾਂਗੇ, ਧਨੌਲੇ ਜਾ ਕੇ ਖਤਮ ਕਰਾਂਗੇ। ਬਾਕੀ ਸਾਰੀ ਗੱਲਬਾਤ ਤੁਹਾਨੂੰ ਡਿਟੇਲ ਚ ਕੱਲ੍ਹ ਦੱਸ ਦਾਂਗੇ। ਤੇ ਬਾਕੀ ਜਿਹੜੇ ਬਾਈ ਮਿਲਣ ਵਾਲੇ ਕਹਿੰਦੇ ਮਿਲਣ ਆਉਣਾ, ਮਿਲਣ ਆਉਣਾ, ਉਹ ਵੀ ਸਾਰੇ ਪਹੁੰਚਿਓ ਉਨੱਤੀ ਤਰੀਕ
बस एक गेम जीतकर आपको
ਦਿਨ ਵੀਰਵਾਰ। ਅਸੀਂ ਅੱਜ ਪੋਸਟਰ ਬੈਨਰ ਬਣਾਉਣੇ ਦੇ ਤੇ ਕੱਲ੍ਹ ਨੂੰ ਸਾਡੇ ਬੈਨਰ ਪੋਸਟਰ ਸਾਰੇ ਰੈਡੀ ਹੋ ਕੇ ਆ ਜਾਣਗੇ। ਤੇ ਪਹਿਲਾਂ ਇਹ ਆਪਣਾ ਪ੍ਰੋਟੈਸਟ ਹੈਗਾ ਕੋਟ ਦੋਨੇ ਤੋਂ ਸ਼ੁਰੂ ਕਰਾਂਗੇ ਧਨੌਲੇ ਤੱਕ, ਤੇ ਕੋਟ ਦੋਨੇ ਹੀ ਬੋਲਾਂਗੇ, ਧਨੌਲੇ ਜਾ ਕੇ ਬੋਲਾਂਗੇ। ਬਸ ਸਿਰਫ ਦੋ ਘੰਟੇ ਦਾ ਕੰਮ ਆ। ਦੋ ਢਾਈ ਘੰਟੇ ਵਾਲਾ ਟਾਈਮ ਕੱਢ ਕੇ ਸਾਰੇ ਯਾਰ ਬੇਲੀ ਜ਼ਰੂਰ ਪਹੁੰਚਿਓ। ਤੇ ਇਸ ਤੋਂ ਬਾਅਦ ਫਿਰ ਆਪਾਂ ਚੰਡੀਗੜ੍ਹ ਕਰਾਂਗੇ, ਠੀਕ ਹੈ, ਸਤਾਰਾਂ ਸੈਕਟਰ ਦੇ ਵਿੱਚ, ਜਿੱਥੇ ਵੀ ਆਪਾਂ ਨੂੰ ਠੀਕ ਲੱਗੂਗਾ। ਤੇ ਇਹ ਸ਼ੁਰੂਆਤ ਹੈ, ਤੇ ਬਾਕੀ ਦੇ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਕੱਲ੍ਹ ਨੂੰ ਸਾਰੀ ਗੱਲਬਾਤ ਦੱਸੂਗਾ। ਉਹ ਆਪਾਂ ਡੇਟ ਫਿਕਸ ਕਰਤੀ ਉਨੱਤੀ ਤਰੀਕ, ਦਿਨ ਵੀਰਵਾਰ।